ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਪਾਵਾਂਗੇ ਆਪਾਂ ਕਣਕ ਦੇ ਆਟਾ ਵਿੱਚ ਪਾ ਕੇ ਮਿਲਾ ਕੇ। ਤੇ ਇੱਥੇ ਇੱਕ ਕੱਪ ਮੈਂ ਮੱਕੀ ਦੇ ਆਟਾ ਲੈ ਲਿਆ ਸੀ ਤੇ ਅੱਧਾ ਕੱਪ ਆਪਾਂ ਕਣਕ ਦਾ ਆਟਾ ਲਵਾਂਗੇ। ਤੇ ਹੁਣ ਆਪਾਂ ਮੱਕੀ ਦੇ ਆਟੇ ਨੂੰ ਪਰਾਤ ਵਿੱਚ ਪਾ ਦੇਵਾਂਗੇ ਤੇ ਇੱਥੇ ਕਣਕ ਦੇ ਆਟੇ ਨੂੰ ਵੀ ਆਪਾਂ ਪਾ ਦਿੱਤਾ ਸੀ। ਤੇ ਕਣਕ ਦੇ ਆਟੇ ਤੇ ਮੱਕੀ ਦੇ ਆਟੇ ਨੂੰ ਮਿਕਸ ਕਰਕੇ ਰੋਟੀ ਬਣਾਈਏ, ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ। ਤੇ ਰੋਟੀ ਦੇ ਵਿੱਚ ਆਪਾਂ ਪਾਵਾਂਗੇ ਮੂਲੀਆਂ। ਮੂਲੀਆਂ ਨੂੰ ਆਪਾਂ ਕਰੈਚ ਕਰ ਲਿਆ ਸੀ ਤੇ ਮੂਲੀਆਂ ਨੂੰ ਆਪਾਂ ਨਿਚੋੜਨਾ ਨਹੀਂ ਆ। ਤੇ ਇਹ ਇਹਦੇ ਵਿੱਚ ਨਾਲ ਹੀ ਪਾ ਦਾਂਗੇ ਆਪਾਂ ਮੇਥੀ। ਮੇਥੀ ਨੂੰ ਵੀ ਆਪਾਂ ਬਰੀਕ ਕੱਟ ਲਿਆ ਸੀ। ਮੇਥੀ ਪਾ ਕੇ ਨਾਲ ਧਨੀਆ ਪਾ ਦਾਂਗੇ। ਧਨੀਆ ਪਾ ਕੇ ਨਾਲ ਹੀ ਆਪਾਂ ਥੋੜੇ ਜਿਹੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ ਸੀ, ਪਿਆਜ਼ ਤੁਸੀਂ ਜ਼ਰੂਰ ਪਾਇਓ। ਤੇ ਇੱਥੇ ਮੈਂ ਹਰੀਆਂ ਮਿਰਚਾਂ ਤੇ ਅਦਰਕ ਨੂੰ ਗ੍ਰਾਈਂਡ ਕਰ ਲਿਆ ਸੀ। ਅਦਰਕ ਵੀ ਪਾ ਕੇ ਆਪਾਂ ਰੋਟੀ ਬਣਾਈਏ, ਅਦਰਕ ਦਾ ਫਲੇਵਰ ਬਹੁਤ ਵਧੀਆ ਰੋਟੀ ਵਿੱਚ ਆਉਂਦਾ ਆ। ਅੱਧਾ ਚਮਚਾ ਆਪਾਂ ਨਮਕ ਪਾਵਾਂਗੇ। ਨਮਕ ਆਪਣੇ ਟੇਸਟ ਅਕੋਰਡਿੰਗ ਨਮਕ ਪਾ ਦੇਵਾਂਗੇ, ਜਿੰਨਾ ਵੀ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਅੱਧੇ ਚਮਚੇ ਤੋਂ ਵੀ ਘੱਟ ਆਪਾਂ ਕਾਲੀ ਮਿਰਚ ਦਾ ਪਾਊਡਰ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਲਾਲ ਮਿਰਚ ਕਸ਼ਮੀਰੀ ਪਾ ਦੇਵਾਂਗੇ। ਅੱਧਾ ਚਮਚ ਹਲਦੀ ਪਾਊਡਰ। ਅੱਧੇ ਚਮਚੇ ਤੋਂ ਵੀ ਘੱਟ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਇੱਕ ਚਮਚਾ ਧਨੀਆ ਪਾਊਡਰ। ਇੱਥੇ ਮੈਂ ਥੋੜਾ ਜਿਹਾ ਭੁੰਨਿਆ ਹੋਇਆ ਜੀਰਾ ਪਾ ਪਾ ਦਿੱਤਾ ਸੀ। ਇੱਕ ਚਮਚਾ ਆਪਾਂ ਪੀਸਿਆ ਹੋਇਆ ਨਾਰਦਾਨਾ ਪਾਵਾਂਗੇ। ਨਾਰਦਾਨਾ ਤੁਸੀਂ ਜ਼ਰੂਰ ਪਾਇਓ, ਨਾਰਦਾਨਾ ਪਾ ਕੇ ਰੋਟੀ 'ਚ ਬਹੁਤ ਵਧੀਆ ਟੇਸਟ ਆਉਂਦਾ ਆ। ਅੱਧਾ ਚਮਚਾ ਆਪਾਂ ਜਵੈਣ ਪਾ ਦੇਵਾਂਗੇ। ਸਾਰੇ ਮਸਾਲਿਆਂ ਨੂੰ ਪਾ ਕੇ ਇੱਥੇ ਆਪਾਂ ਦੋ ਚਮਚੇ ਘਿਓ ਦੇ ਪਾ ਦੇਵਾਂਗੇ। ਘਿਓ ਨੂੰ ਆਪਾਂ ਥੋੜਾ ਜਿਹਾ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਇੱਥੇ ਮੈਂ ਸਾਰੀਆਂ ਚੀਜ਼ਾਂ ਨੂੰ ਹੱਥ ਦੇ ਨਾਲ ਹੀ ਆਪਾਂ ਮਿਕਸ ਕਰ ਲਿਆ ਸੀ। ਤੇ ਹੁਣ ਆਪਾਂ ਗਰਮ ਪਾਣੀ ਪਾ ਕੇ ਆਟੇ ਨੂੰ ਗੁੰਨ ਲਵਾਂਗੇ। ਤੇ ਜਿੰਨਾ ਆਪਾਂ ਆਟਾ ਲਵਾਂਗੇ, ਤੁਸੀਂ ਉਸੇ ਹਿਸਾਬ ਦੇ ਨਾਲ ਇਹਦੇ ਵਿੱਚ ਆਪਾਂ ਮੇਥੀ, ਮੂਲੀਆਂ ਉਸੇ ਹਿਸਾਬ ਨਾਲ ਆਪਾਂ ਪਾਵਾਂਗੇ। ਜੇ ਆਪਾਂ ਜ਼ਿਆਦਾ ਪਾਵਾਂਗੇ, ਸਾਡੀ ਬਾਈਂਡਿੰਗ ਵਧੀਆ ਨਹੀਂ ਹੋਏਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਇੱਥੇ ਆਪਾਂ ਆਟੇ ਨੂੰ ਹੁਣ ਚੰਗੀ ਤਰ੍ਹਾਂ ਮਸਲ ਮਸਲ ਕੇ ਮਲ ਲਵਾਂਗੇ। ਤੇ ਆਟੇ ਦੇ ਵਿੱਚ ਆਪਾਂ ਪਾਣੀ ਨੂੰ ਜ਼ਿਆਦਾ ਨਹੀਂ ਪਾਉਣਾ ਵੀ, ਕਿਉਂਕਿ ਮੂਲੀਆਂ ਪਾਈਆਂ ਹੁੰਦੀਆਂ, ਮੂਲੀਆਂ ਵੀ ਪਾਣੀ ਛੱਡ ਦਿੰਦੀਆਂ ਆ। ਤੇ ਪਾਣੀ ਆਪਾਂ ਘੱਟ ਹੀ ਪਾਵਾਂਗੇ ਆਟੇ ਦੇ ਵਿੱਚ। ਤੇ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਮਲ ਲਵਾਂਗੇ। ਆਟਾ ਚੰਗੀ ਤਰ੍ਹਾਂ ਮਲਿਆ ਹੋਵੇ ਤੇ ਰੋਟੀ ਸਾਡੀ ਵਧੀਆ ਬਣਦੀ ਹੈ।
ਇੱਥੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਿਆ ਸੀ ਤੇ ਹੁਣ ਆਪਾਂ ਆਟੇ ਦੀਆਂ ਰੋਟੀਆਂ ਬਣਾ ਲਵਾਂਗੇ। ਆਟੇ ਦੇ ਆਪਾਂ ਹੁਣ ਪੇੜੇ ਬਣਾ ਲਾਂਗੇ। ਇੱਥੇ ਪੇੜੇ ਬਣਾ ਲਏ ਸੀ, ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਚੱਕਲੇ ਦੇ ਉੱਤੇ ਆਪਾਂ ਧੂਲੇ ਨੂੰ ਰੱਖ ਦੇਵਾਂਗੇ ਤੇ ਇੱਥੇ ਮੈਂ ਪੇੜੇ ਨੂੰ ਹੁਣ ਆਪਾਂ ਧੂਲਾ ਲਾ ਦੇਵਾਂਗੇ। ਪੇੜੇ ਨੂੰ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਹੌਲੀ ਹੌਲੀ ਆਪਾਂ ਇਹਨੂੰ ਵਧਾ ਦੇਵਾਂਗੇ। ਤੇ ਇੱਥੇ ਆਪਾਂ ਹੋਰ ਧੂਲੇ ਨੂੰ ਰੱਖ ਦੇਵਾਂਗੇ, ਦੋਵਾਂ ਸਾਈਡਾਂ ਤੇ ਧੂਲਾ ਲਾ ਕੇ ਤੇ ਵੇਲਣੇ ਨਾਲ ਆਪਾਂ ਵੇਲ ਲਵਾਂਗੇ। ਆਹ ਦੇਖੋ ਤੁਸੀਂ, ਵੇਲਣੇ ਦੇ ਨਾਲ ਮੱਕੀ ਦੀ ਰੋਟੀ ਵੀ ਆਪਾਂ ਵੇਲ ਕੇ ਬਣਾ ਸਕਦੇ। ਜੇ ਆਪਾਂ ਇਸ ਤੋਂ ਵੀ ਜ਼ਿਆਦਾ ਗੋਲ ਬਣਾਉਣੀ ਹੋਵੇ, ਫਿਰ ਆਪਾਂ ਕੋਈ ਢੱਕਣ ਲੈ ਕੇ ਰੋਟੀ ਦੇ ਉੱਪਰ ਰੱਖ ਕੇ ਤੇ ਰੋਟੀ ਨੂੰ ਆਪਾਂ ਗੋਲ ਬਣਾ ਸਕਦੇ, ਤੇ ਪਰ ਇਸੇ ਤਰ੍ਹਾਂ ਦੀ ਰੋਟੀ ਠੀਕ ਸਾਡੀ। ਆਹ ਦੇਖੋ ਤੁਸੀਂ, ਇਸੇ ਤਰ੍ਹਾਂ ਦੀਆਂ ਮੈਂ ਰੋਟੀਆਂ ਬਣਾ ਲਾਂਗੀ ਵੇਲਣੇ ਦੇ ਨਾਲ ਹੀ ਵੇਲ ਕੇ। ਦੀ ਰੋਟੀ ਵੀ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਚੰਗੀ ਤਰ੍ਹਾਂ ਆਪਾਂ ਆਪਣੇ ਪਹਿਲੋਂ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਗੋਲ ਕਰ ਲਵਾਂਗੇ, ਕਿਉਂਕਿ ਰੋਟੀ ਦੇ ਵਿੱਚ ਪਿਆਜ਼ ਪਾਏ ਹੁੰਦੇ ਆ ਤੇ ਪਿਆਜ਼ਾਂ ਨਾਲ ਥੋੜਾ ਅੱਜ ਥੋੜੀ ਦਿੱਕਤ ਜਿਹੀ ਆ ਜਾਂਦੀ, ਤਾਂ ਆਪਾਂ ਪੋਲੇ ਪੋਲੇ ਇਹਨਾਂ ਨੂੰ ਰੋਟੀ ਨੂੰ ਵੇਲ ਲਵਾਂਗੇ। ਇੱਥੇ ਮੈਂ ਦੋ ਰੋਟੀਆਂ ਵੇਲ ਕੇ ਤਿਆਰ ਕਰ ਲਈਆਂ ਤੇ ਹੁਣ ਆਪਾਂ ਗੈਸ ਤੇ ਤਵੇ ਨੂੰ ਰੱਖਾਂਗੇ, ਰੋਟੀਆਂ ਨੂੰ ਸੇਕ ਲਵਾਂਗੇ। ਗੈਸ ਤੇ ਤਵਾ ਰੱਖ ਲਿਆ ਸੀ, ਤਵੇ ਦੇ ਉੱਪਰ ਆਪਾਂ ਘਿਓ ਲਾ ਦੇਵਾਂਗੇ ਤੇ ਤਵੇ ਦੇ ਉੱਪਰ ਹੁਣ ਆਪਾਂ ਰੋਟੀ ਨੂੰ ਪਾ ਦੇਵਾਂਗੇ। ਰੋਟੀ ਦੀ ਸਾਈਡ ਆਪਾਂ ਚੇਂਜ ਕਰ ਦੇਵਾਂਗੇ। ਰੋਟੀ ਦੇ ਆਪਾਂ ਘਿਓ ਨੂੰ ਲਾ ਦੇਵਾਂਗੇ। ਘਿਓ ਲਾ ਕੇ ਦੂਸਰੀ ਸਾਈਡ ਵੀ ਆਪਾਂ ਚੇਂਜ ਕਰ ਦੇਵਾਂਗੇ ਇਹਦੀ। ਇਹਦੇ ਉੱਪਰ ਵੀ ਘਿਓ ਨੂੰ ਚੰਗੀ ਤਰ੍ਹਾਂ ਲਾ ਕੇ ਤੇ ਰੋਟੀ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ।
ਰੋਟੀ ਵੇਖੋ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਰੋਟੀ ਨੂੰ ਆਪਾਂ ਹੁਣ ਉਤਾਰ ਦੇਵਾਂਗੇ। ਦੂਸਰੀ ਰੋਟੀ ਨੂੰ ਵੀ ਆਪਾਂ ਪਾ ਦੇਵਾਂਗੇ। ਰੋਟੀ ਨੂੰ ਆਪਾਂ ਉਤਾਰ ਦੇਵਾਂਗੇ। ਰੋਟੀਆਂ ਸਾਡੀਆਂ ਬਹੁਤ ਸੋਹਣੀਆਂ ਬਣ ਬਣ ਕੇ ਲੱਥਣ ਡੀਆਂ ਸੀ। ਇੱਥੇ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ ਤੇ ਰੋਟੀਆਂ ਬਹੁਤ ਮਜ਼ੇਦਾਰ ਬਣ ਕੇ ਤਿਆਰ ਹੋਈਆਂ ਸੀ। ਇੱਥੇ ਆਪਾਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਤੇ ਰੋਟੀਆਂ ਨੂੰ ਆਪਾਂ ਸਰਵ ਕਰ ਲਿਆ ਸੀ। ਤੇ ਇਹ ਮੂਲੀ ਮੱਕੀ ਦੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਆਪਾਂ ਕੋਈ ਥੱਪ ਥਪਾ ਕੇ ਰੋਟੀ ਨਹੀਂ ਬਣਾਈ, ਆਪਾਂ ਸਿੱਧੇ ਚਕਲੇ ਦੇ ਉੱਪਰ ਵੇਲਣੇ ਨਾਲ ਰੋਟੀ ਬਣਾਈ। ਤੇ ਰੋਟੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਕੂਲੀ ਰੋਟੀ ਤੇ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੋਈ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰੋਟੀ ਸਾਡੀ ਇਹ ਖਾਣ 'ਚ ਕਿੰਨੀ ਟੇਸਟ ਹੋਏਗੀ ਵੇ, ਦੇਖਣ 'ਚ ਕਿੰਨੀ ਵਧੀਆ ਲੱਗਣ ਦੀ, ਖਾਣ 'ਚ ਕਿੰਨੀ ਟੇਸਟ ਹੋਏਗੀ। ਜੇ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।